ਵਾਲਾਂ ਦਾ ਝੜਨਾ, ਵਾਲਾਂ ਦਾ ਚਿੱਟੇ ਹੋਣਾ, ਵਾਲਾਂ ਦਾ ਦੋ ਮੂੰਹੇ ਹੋਣਾ, ਵਾਲਾਂ ਦੀ ਗਰੋਥ ਨਾ ਹੋਣਾ, ਗੰਜਾਪਣ, ਵਾਲਾਂ ਵਿੱਚ ਸਿੱਕਰੀ ਹੋਣਾ, ਵਾਲਾਂ ਦੀ ਮਜ਼ਬੂਤੀ ਨਾ ਹੋਣਾ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਇਸ ਚਮਤਕਾਰੀ ਤੇਲ ਦੇ ਵਿੱਚ ਹੈ, ਜੋ ਆਪਾਂ ਘਰੇ ਹੀ ਤਿਆਰ ਕਰਨਾ ਦੱਸਾਂਗੇ। ਤੇ ਆਜੋ ਫਿਰ ਆਪਾਂ ਇਹ ਤੇਲ ਨੂੰ ਘਰੇ ਹੀ ਬਣਾਉਣਾ ਸਿੱਖ ਲਈਏ। ਤੇਲ ਬਣਾਉਣ ਲਈ ਆਪਾਂ ਜਿਹੜੀਆਂ ਚੀਜ਼ਾਂ ਲੈਣੀਆਂ ਨੇ ਤੁਹਾਨੂੰ ਦੱਸ ਦਿਆਂਗੇ। ਦੋ ਸੌ ਗ੍ਰਾਮ ਆਪਾਂ ਨੇ ਲੈ ਲਿਆ ਗਾ ਸਰੋਂ ਦਾ ਤੇਲ ਤੇ ਇੱਕ ਕੌਲੀ ਛੋਟੀ ਕਟੋਰੀ ਨਿੰਮ ਦੇ ਪੱਤੇ ਪਾ ਲਏ ਆਪਾਂ, ਤੇ ਉਹੀ ਕਟੋਰੀ ਆਪਾਂ ਪਾਈ ਹੈਗੀ ਕੜੀ ਪੱਤੇ ਦੀ, ਤੇ ਇੱਕ ਚਮਚਾ ਆਪਾਂ ਫੁੱਲ ਭਰ ਕੇ ਪਾਇਆ ਗਾ ਮੇਥੀ ਦਾਣਾ। ਮੇਥੀ ਦਾਣੇ ਨੂੰ ਆਪਾਂ ਗ੍ਰਾਈਂਡ ਕਰ ਲਿਆ, ਥੋੜਾ ਜਿਹਾ ਪੀਸ ਲਿਆ, ਤੇ ਇੱਕ ਚਮਚਾ ਹੀ ਪਾਇਆ ਆਪਾਂ ਕਲੌਂਜੀ ਦਾ। ਤੇ ਕਿਉਂਕਿ ਕਲੌਂਜੀ ਦਾ ਵੀ ਵਾਲ ਕਾਲੇ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਹੈਗਾ, ਕਲੌਂਜੀ ਪਾਉਣੀ ਜ਼ਰੂਰੀ ਹੈਗੀ। ਇਹ ਵੀ ਆਪਾਂ ਥੋੜੀ ਜਿਹੀ ਗ੍ਰਾਈਂਡ ਕਰ ਲਈ ਹੈਗੀ। ਤੇ ਥੋੜਾ ਜਿਹਾ ਆਪਾਂ ਲਿਆ ਗਾ ਨਾਰੀਅਲ ਦਾ ਤੇਲ, ਉਹ ਦੋ ਚਾਰ ਚਮਚੇ ਤੁਸੀਂ ਲੈ ਸਕਦੇ ਆ, ਜ਼ਿਆਦਾ ਨਹੀਂ ਪਾਉਣਾ ਆਪਾਂ, ਗ੍ਰਾਈਂਡ ਕਰਨ ਵਾਸਤੇ ਆਪਾਂ ਨੂੰ ਲੋੜ ਹੈਗੀ। ਉਹ ਆਪਾਂ ਸਰੋਂ ਦਾ ਤੇਲ ਹੀ ਲੈਣਾ ਗਾ। ਚਾਹੋ ਤਾਂ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਵੀ ਬਣਾ ਸਕਦੇ ਆ ਨੁਸਖਾ, ਜੇ ਨਹੀਂ ਤੁਸੀਂ ਸਰੋਂ ਦਾ ਤੇਲ ਵਰਤਣਾ ਤਾਂ ਤੁਸੀਂ ਸਾਰਾ ਨਾਰੀਅਲ ਦਾ ਤੇਲ ਵੀ ਪਾ ਸਕਦੇ ਆ ਤੇ ਸਾਰਾ ਸਰੋਂ ਦਾ ਤੇਲ ਵੀ ਪਾ ਸਕਦੇ ਆ। ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਥੋੜਾ ਜਿਹਾ ਗ੍ਰਾਈਂਡ ਕਰ ਲੈਂਦੇ ਆ। ਤੇ ਪਾਣੀ ਨਹੀਂ ਪਾਉਣਾ ਹੈਗਾ, ਆਪਾਂ ਥੋੜਾ ਜਿਹਾ ਇਹਦੇ ਵਿੱਚ ਨਾਰੀਅਲ ਦਾ ਤੇਲ ਪਾ ਕੇ ਹੀ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਕੜਾਹੀ ਤੁਸੀਂ ਕੋਈ ਵੀ ਲੈ ਸਕਦੇ ਆ, ਲੋਹੇ ਦੀ ਲੈ ਸਕਦੇ ਆ ਤਾਂ ਬਹੁਤ ਵਧੀਆ ਗੱਲ ਹੈ। ਜੇ ਨਹੀਂ ਕੋਈ ਲੋਹੇ ਦੀ ਕੜਾਹੀ ਹੈਗੀ ਤਾਂ ਤੁਸੀਂ ਐਲੂਮੀਨੀਅਮ ਦੀ ਕੜਾਹੀ ਹੈ ਜਿਹੜੀ ਲੈ ਸਕਦੇ ਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਆਪਾਂ ਇੱਕ ਇੱਕ ਕਰਕੇ ਬਾਕੀ ਦੀਆਂ ਚੀਜ਼ਾਂ ਵੀ ਪਾ ਦੇਵਾਂਗੇ। ਆਪਾਂ ਜਿਹੜੇ ਗ੍ਰਾਈਂਡ ਕਰੇ ਵੇ ਨਿੰਮ ਦੇ ਪੱਤੇ ਤੇ ਕੜੀ ਪੱਤਾ ਗਾ ਉਹਨਾਂ ਨੂੰ ਵੀ ਪਾ ਦੇਵਾਂਗੇ, ਤੇ ਨਾਲ ਹੀ ਆਪਾਂ ਮੇਥੀ ਦਾਣਾ ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀਗਾ ਉਹ ਪਾ ਦੇਵਾਂਗੇ, ਤੇ ਆਹ ਕਲੌਂਜੀ ਜਿਹੜੀ ਆਪਾਂ ਗ੍ਰਾਈਂਡ ਕਰਕੇ ਰੱਖੀ ਹੋਈ ਸੀ ਉਹ ਵੀ ਪਾ ਦੇਵਾਂਗੇ। ਤੇ ਹੁਣ ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਪਕਾਵਾਂਗੇ। ਜਿਹੜਾ ਵੀ ਤੇਲ ਆਪਾਂ ਬਣਾਉਣਾ ਹੈਗਾ ਆਪਾਂ ਮੀਡੀਅਮ ਫਲੇਮ ਦੇ ਉੱਤੇ ਹੀ ਬਣਾਉਣਾ ਹੈਗਾ, ਵੀ ਜਿਹੜੀਆਂ ਚੀਜ਼ਾਂ ਇਹਨਾਂ ਇਹਨਾਂ ਨੂੰ ਸਾੜਨਾ ਨਹੀਂ ਹੈਗਾ, ਅੱਧਾ ਘੰਟਾ ਲਵਾਉਣਾ ਇਹਨਾਂ ਨੂੰ ਹੌਲੀ ਹੌਲੀ, ਤੇ ਇਹ ਮੀਡੀਅਮ ਫਲੇਮ ਦੇ ਉੱਤੇ ਹੀ ਤੇਲ ਹੈ ਜਿਹੜਾ ਤਿਆਰ ਹੋਵੇ। ਜੇ ਆਪਾਂ ਜ਼ਿਆਦਾ ਤੇਜ਼ ਕਰਾਂਗੇ ਤਾਂ ਆਪਾਂ ਜਿਹੜੀ ਕੜੀ ਪੱਤਾ ਤੇ ਨਿੰਮ ਪਾਈ ਆ ਉਹ ਜਲਦੀ ਦੇ ਵਿੱਚ ਹੀ ਕਾਲੀ ਹੋ ਜਾਊਗੀ। ਇਸ ਤਰ੍ਹਾਂ ਨਹੀਂ ਕਰਨਾ, ਪਰ ਕਰਨਾ ਕਾਲਾ ਹੀ ਹੈਗਾ ਤੇ ਕਰਨਾ ਆਪਾਂ ਸਲੋ ਹੀ ਹੈਗਾ। ਤੇਲ ਆਪਣਾ ਕੱਢਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਨੂੰ ਅੱਧੇ ਘੰਟੇ ਦੇ ਲਈ ਇਸ ਤਰ੍ਹਾਂ ਹੀ ਛੱਡ ਦੇਵਾਂਗੇ। ਹੌਲੀ ਹੌਲੀ ਸਿਮ ਦੇ ਉੱਤੇ ਹੀ ਤੇਲ ਹੈ ਜਿਹੜਾ ਕੜੀ ਜਾਊਗਾ ਤੇ ਆਪਣਾ ਤੇਲ ਤਿਆਰ ਹੋ ਜਾਊਗਾ ਸਾਰਾ।
ਤੇਲ ਬਣ ਜਾਣ ਦਿਓ, ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਸਿਰ ਦੇ ਵਿੱਚ ਕਿਵੇਂ ਲਗਾਉਣਾਗਾ ਤੇ ਕਿੰਨੇ ਦਿਨਾਂ ਤੋਂ ਲਗਾਉਣਾਗਾ। ਆਪਾਂ ਇਹ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਤੇਲ ਬਣਨ ਤੋਂ ਬਾਅਦ ਹੀ ਦੇਵਾਂਗੇ। ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਹਾਂ ਕਿ ਆਹ ਪੱਤੇ ਤਾਂ ਆਪਾਂ ਗ੍ਰਾਈਂਡ ਕਰਕੇ ਪਾਤੇ ਹੈਗੇ, ਕਈ ਵਾਰੀ ਪਤਾ ਨਹੀਂ ਲੱਗਦਾ ਵੀ ਤੇਲ ਤਿਆਰ ਹੋ ਗਿਆ ਕਿ ਨਹੀਂ ਹੋ ਗਿਆ। ਨਾਲ ਆਪਾਂ ਨਿੰਮ ਦੇ ਪੱਤੇ ਆ ਜਿਹੜੇ ਇਸ ਤਰ੍ਹਾਂ ਥੋੜੇ ਜਿਹੇ ਆਪਾਂ ਸਾਬਤ ਹੀ ਲੈਣੇ ਲੈ ਲੈਣੇ ਆ, ਦੇ ਪੱਤੇ ਪਾ ਦਿੱਤੇ ਹੈਗੇ ਜਿਹੜੇ ਕਿ ਆਪਾਂ ਨੂੰ ਦੱਸਣਗੇ ਵੀ ਤੇਲ ਤਿਆਰ ਹੋ ਗਿਆ। ਜਦੋਂ ਇਹ ਬਿਲਕੁਲ ਕਾਲੇ ਹੋ ਜਾਣਗੇ ਤੇ ਇਹ ਆਵਾਜ਼ ਦੇਣ ਲੱਗ ਜਾਣਗੇ, ਸੁੱਕ ਜਾਣਗੇ, ਤੇ ਉਦੋਂ ਆਪਣਾ ਤੇਲ ਆ ਜਿਹੜਾ ਪੂਰਾ ਬਣ ਕੇ ਤਿਆਰ ਹੋ ਜਾਊਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਗੈਸ ਬੰਦ ਕਰ ਦੇਵਾਂਗੇ। ਤੇ ਨਿੰਮ ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਇੱਕ ਚਮਚਾ ਹਲਦੀ ਦਾ ਵੀ ਪਾ ਸਕਦੇ ਆ, ਕਿਉਂਕਿ ਨਿੰਮ ਜਿੰਨਾ ਕੰਮ ਕਰਦੀ ਹੈ ਉਨਾ ਹੀ ਹਲਦੀ ਕੰਮ ਕਰਦੀ ਹੈ। ਜਦੋਂ ਸਿਰ ਦੇ ਵਿੱਚ ਕਿਸੇ ਦੇ ਫੋੜਾ ਫਿੰਸੀ ਹੁੰਦਾ ਤਾਂ ਉਹ ਆਪਾਂ ਨਿੰਮ ਦੇ ਪੱਤੇ ਪਾਵਾਂਗੇ ਤਾਂ ਉਹ ਫੋੜਾ ਫਿੰਸੀ ਹੈ ਜਿਹੜਾ ਸਿਰ ਦੇ ਵਿੱਚ ਕਦੇ ਵੀ ਨਹੀਂ ਹੋਊਗਾ, ਸਿੱਕਰੀ ਵੀ ਨਹੀਂ ਹੋਊਗੀ, ਤੇ ਉਸ ਨੂੰ ਇਹ ਨਿੰਮ ਬਹੁਤ ਫਾਇਦਾ ਕਰਦੀ ਹੈਗੀ। ਇਸ ਲਈ ਆਪਾਂ ਨਿੰਮ ਵੀ ਪਾਈ ਹੈ, ਤੇ ਜੇ ਨਿੰਮ ਹੈ ਨਹੀਂ ਤਾਂ ਹਲਦੀ ਪਾ ਲਓ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀਗੀ, ਤੇ ਆਮਲਾ ਪਾਊਡਰ ਆਪਾਂ ਪਾਉਣਾ ਰਹਿ ਗਿਆ ਸੀ ਤੇ ਹੁਣ ਮੈਂ ਉਹਦੇ ਵਿੱਚ ਐਡ ਕਰ ਦਿੱਤਾਗਾ। ਤੁਸੀਂ ਆਮਲਾ ਪਾਊਡਰ ਦਾ ਵੀ ਇੱਕ ਚਮਚਾ ਜ਼ਰੂਰ ਪਾਉਣਾਗਾ। ਆਮਲਾ ਪਾਊਡਰ ਆ ਜਿਹੜਾ ਵਾਲਾਂ ਨੂੰ ਝੜਨ ਤੋਂ ਰੋਕਦਾਗਾ, ਵਾਲਾਂ ਦੀ ਗਰੋਥ ਨੂੰ ਵਧਾਉਂਦਾਗਾ, ਵਾਲ ਚਮਕਦਾਰ ਹੁੰਦੇ ਆ ਤੇ ਵਾਲਾਂ ਦਾ ਗੰਜਾਪਣ ਜਿਹੜਾ ਠੀਕ ਹੋ ਜਾਂਦਾ ਹੈ। ਦੇਖੋ ਦੋਸਤੋ, ਹੁਣ ਤੇਲ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਲਰ ਵੀ ਤੁਸੀਂ ਦੇਖ ਸਕਦੇ ਆ ਤੇਲ ਦਾ ਕਿੰਨਾ ਕਾਲਾ ਹੋ ਗਿਆ, ਤੇ ਜਿਹੜੇ ਆਪਾਂ ਵਿੱਚ ਪੱਤੇ ਪਾਏ ਸੀ ਉਹ ਵੀ ਉਹ ਸੁੱਕ ਚੁੱਕੇ ਨੇ ਤੇ ਸਾਰੇ ਹੀ ਕਾਲੇ ਹੋ ਗਏ ਨੇ। ਤੇ ਹੁਣ ਆਪਾਂ ਗੈਸ ਆ ਜਿਹੜਾ ਬੰਦ ਕਰ ਦੇਵਾਂਗੇ ਤੇ ਇਹਨੂੰ ਠੰਡਾ ਹੋਣ ਦੇਵਾਂਗੇ ਤੇ ਫਿਰ ਆਪਾਂ ਕੰਚ ਦੇ ਕੰਟੇਨਰ 'ਚ ਕੱਢ ਦੇਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਕਿ ਇਹ ਲਾਉਣਾ ਕਿਵੇਂ। ਤੇ ਹੁਣ ਆਪਾਂ ਇੱਕ ਮਲਮਲ ਦੇ ਕੱਪੜੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਤੇ ਜੇ ਤੁਸੀਂ ਚਾਹ ਪੁੰਨੀ ਨਾਲ ਛਾਣਨਾ ਜਾਂ ਛਾਣਨੀ ਨਾਲ ਛਾਣਨਾ, ਉਹਦੇ ਨਾਲ ਛਾਣ ਲਓ। ਵੈਸੇ ਕੱਪੜੇ ਦੇ ਨਾਲ ਇਹ ਬਹੁਤ ਵਧੀਆ ਛਾਣਿਆ ਜਾਂਦਾ, ਕਿਉਂਕਿ ਜਿਹੜਾ ਆਪਾਂ ਮੇਥੀ ਦਾਣਾ ਪਾਇਆ ਜਾਂ ਕਲੌਂਜੀ ਪਾਈ ਆ, ਪੱਤੇ ਪਾਏ ਆ, ਉਹ ਬਿਲਕੁਲ ਫਿਰ ਕੱਪੜੇ ਦੇ ਵਿੱਚ ਹੀ ਰਹਿ ਜਾਂਦੇ ਆ ਤੇ ਤੇਲ ਆਪਣਾ ਨਿੱਤਰ ਕੇ ਸਾਫ਼ ਦਾ ਸਾਫ਼ ਥੱਲੇ ਬਹਿ ਜਾਂਦਾ ਗਾ ਤੇਲ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਤੇਲ ਲਗਾਉਣਾ ਕਿਵੇਂ ਹੈ। ਜੇ ਦਿਨ ਦੇ ਵਿੱਚ ਲਗਾਉਣਾ ਤਾਂ ਤੁਸੀਂ ਚੰਗੀ ਤਰ੍ਹਾਂ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਮਸਾਜ ਕਰਕੇ ਚੰਗੀ ਤਰ੍ਹਾਂ ਉਹਨੂੰ ਲਗਾਉਣਾ ਗਾ, ਰਚਾਉਣਾ ਗਾ ਚੰਗੀ ਤਰ੍ਹਾਂ। ਤੇ ਸਿਰ ਧੋਣ ਤੋਂ ਤਿੰਨ ਚਾਰ ਘੰਟੇ ਪਹਿਲਾਂ ਤੁਸੀਂ ਇਹਨੂੰ ਲਗਾ ਲੈਣਾ, ਸਿਰ ਦੇ ਵਾਲਾਂ ਦੇ ਵਿੱਚ ਰਚ ਜਾਵੇ, ਉਸ ਤੋਂ ਬਾਅਦ ਤੁਸੀਂ ਆਪਣਾ ਸਿਰ ਧੋ ਲੈਣਾ। ਇਸ ਤੇਲ ਨੂੰ ਜੇ ਤੁਸੀਂ ਰਾਤ ਦੇ ਸਮੇਂ ਲਗਾਉਣਾ ਤਾਂ ਸਭ ਤੋਂ ਜ਼ਿਆਦਾ ਬਿਹਤਰ ਹੈ, ਕਿਉਂਕਿ ਜਦੋਂ ਆਪਾਂ ਰਾਤ ਦੇ ਸਮੇਂ ਤੇਲ ਲਗਾਉਂਦੇ ਹਾਂ ਤਾਂ ਉਹ ਬਾਰਾਂ ਘੰਟੇ ਵਾਲਾਂ ਦੇ ਵਿੱਚ ਤੇਲ ਆ ਜਿਹੜਾ ਰਚਦਾ ਹੈਗਾ, ਤੇ ਸਵੇਰ ਉੱਠ ਕੇ ਤੁਸੀਂ ਆਪਣਾ ਸਿਰ ਆ ਜਿਹੜਾ ਧੋ ਸਕਦੇ ਹੋ।
ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।